ਮਾਨ ਸਿੰਘ ਬਰਨਾਲਾ ਜੀ। ਇਹ ਚੋਰੀਆਂ ਦੀ ਅੱਜ ਕੋਈ ਪਹਿਲੀ ਵਾਰਦਾਤ ਨਹੀਂ, ਮਾਨਸਾ ਮੰਡੀ ਦੇ ਵਿੱਚ ਵੀ ਚੋਰੀਆਂ ਹੋ ਰਹੀਆਂ। ਅੱਜ ਸਾਡੇ ਪਿੰਡ ਬਰਨਾਲਾ ਦੇ ਵਿੱਚ ਚੋਰੀ ਹੋਈ ਹੈ, ਕਿਉਂਕਿ ਇੱਥੇ ਮੋਟਰਸਾਈਕਲ ਚੋਰੀ ਕੀਤੇ ਜਾਂਦੇ ਨੇ, ਚੈਨੀਆਂ ਖੋਹੀਆਂ ਜਾਂਦੀਆਂ। ਪਹਿਲਾਂ ਲੋਕਾਂ ਨੂੰ ਇਹ ਸੀ ਵੀ ਜਿਹੜੀ ਸਰਕਾਰ ਹੈ, ਅਸੀਂ ਬਦਲਾਅ ਕਰਕੇ ਤੀਜੀ ਸਰਕਾਰ ਲਿਆਵਾਂਗੇ, ਵੀ ਸਰਕਾਰ ਸਭ ਨੂੰ ਚੰਗੀ ਹੋਊ। ਇਹਨਾਂ ਦੀਆਂ ਗਿੱਦੜਾਂ ਬਘੇੜਾਂ ਦੀਆਂ ਇੱਕੋ ਹੀ ਗੱਲਾਂ ਹੁੰਦੀਆਂ, ਚੰਗੀਆਂ ਚੁੰਗੀਆਂ ਇਹ ਕਾਹਨੂੰ ਹੁੰਦੀਆਂ। ਪਰ ਆਹ ਸਰਕਾਰ ਨੇ ਤਾਂ ਲੋਕਾਂ ਦੇ ਕੰਨ ਕਰਾਤੇ। ਚਿੱਟਾ ਵਾਧੂ ਚੱਲ ਰਿਹਾ, ਨਸ਼ੇੜੀ ਚੈਨੀਆਂ ਪੱਟੀ ਜਾਂਦੇ ਨੇ, ਚੋਰੀਆਂ ਦਾ ਜਿਹੜਾ ਦੌਰ ਹੈ ਦਿਨੋਂ ਦਿਨ ਵੱਧ ਰਿਹਾ ਹੈ। ਇੱਥੋਂ ਦਾ ਪੁਲਿਸ ਪ੍ਰਸ਼ਾਸਨ ਕੋਈ ਇਹ 'ਤੇ ਗੌਰ ਨਹੀਂ ਕਰ ਰਿਹਾ, ਕਿਉਂਕਿ ਸਰਕਾਰ ਜੇ ਪੁਲਿਸ ਪ੍ਰਸ਼ਾਸਨ ਨੂੰ ਪੂਰੀਆਂ ਪਾਵਰਾਂ ਦੇਵੇ ਤਾਂ ਕਿ ਇਹ ਚੋਰੀਆਂ ਰੁਕ ਜਾਣ। ਉਹਨਾਂ ਦੇ ਪੁਲਿਸ ਦੇ ਵੀ ਇਸ ਗੱਲ ਤੋਂ ਹੱਥ ਬੰਨੇ ਹੋਏ ਨੇ, ਤਾਂ ਕਰਕੇ ਇਹ ਚੋਰੀਆਂ ਜ਼ਿਆਦਾ ਵੱਧ ਰਹੀਆਂ।
ਤੇ ਅੱਜ ਬੈਂਕ 'ਚ ਚੋਰੀ ਹੋਈ ਹੈ, ਕਿੰਨੇ ਕੁ ਦੀ ਚੋਰੀ ਹੋਈ ਹੈ, ਕੀ ਲੱਗਦਾ ਤੁਹਾਨੂੰ?
ਇਹ ਬੈਂਕ 'ਚ ਚੋਰੀ ਤਾਂ ਮਤਲਬ ਜਿਹੜੇ ਬੈਂਕ ਦੇ ਅਧਿਕਾਰੀ ਨੇ ਉਹ ਦੱਸਣਗੇ ਵੀ ਕਿੰਨੇ ਦੀ ਚੋਰੀ ਹੋਈ ਹੈ, ਪਰ ਚੋਰੀ ਜ਼ਰੂਰ ਹੋਈ ਹੈ। ਤੜਕੇ ਦਾ ਪੁਲਿਸ ਪ੍ਰਸ਼ਾਸਨ ਇੱਥੇ ਮਤਲਬ ਕੈਮਰੇ ਕੂਮਰੇ ਚੈੱਕ ਕਰ ਰਿਹਾ ਹੈ ਤੇ ਚੋਰਾਂ ਦੀ ਭਾਲ ਕਰ ਰਿਹਾ ਹੈ।
ਕੀ ਸਰਕਾਰ ਤੋਂ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀਆਂ ਚੋਰੀਆਂ ਇਹਨਾਂ 'ਤੇ ਨੱਥ ਪਾਈ ਜਾਵੇ, ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਵੇ, ਜਿਹੜੇ ਨਸ਼ੇੜੀ ਨੇ ਇਹਨਾਂ ਨੂੰ ਫੜ ਕੇ ਇਹਨਾਂ ਦਾ ਇਲਾਜ ਦਾ ਪ੍ਰਬੰਧ ਕੀਤਾ ਜਾਵੇ।
ਇਹ ਜੀ ਸਾਨੂੰ ਸਵੇਰੇ 8:30 ਵਜੇ ਇਤਲਾਹ ਮਿਲੀ ਸੀ। ਅਸੀਂ 9 ਕੁ ਵਜੇ ਇੱਥੇ ਮੌਕੇ 'ਤੇ ਪਹੁੰਚ ਗਏ ਹਾਂ। ਪਹੁੰਚ ਕੇ ਅਸੀਂ ਦੇਖਿਆ ਇੱਥੇ ਇੱਕ ਕਮਰਾ ਟਾਈਪ ਦੀ ਦੁਕਾਨ ਹੀ ਆ ਜੀ, ਦੁਕਾਨ ਆ ਜਿਹਦੇ ਬਾਹਰ ਸ਼ਟਰ ਲੱਗਿਆ ਸੀ, ਅੰਦਰ ਕੋਈ ਕੈਂਚੀ ਗੇਟ ਨਹੀਂ ਹੈ, ਠੀਕ ਹੈ। ਅੰਦਰ ਇੱਕ ਛੋਟੀ ਜਿਹੀ ਨਾ ਸੇਫ ਬਣਾਈ ਸੀ ਜਿਹੜੀ ਉਹ ਪੱਟ ਕੇ ਲੈ ਗਏ ਆ। ਇਹਨਾਂ ਜਿਹੜੇ ਕੈਮਰੇ ਤੋੜ ਕੇ ਉਹਨਾਂ ਦਾ DVR ਵੀ ਨਾਲ ਲੈ ਗਏ ਆ। ਕਰੀਬ ਇਹ 1,97,000 ਰੁਪਈਆ ਨਗਦ ਕੈਸ਼ ਦੱਸਦੇ ਆ, ਜਿਹ ਤੋਂ ਪਤਾ ਲੱਗਿਆ ਸਾਡੀ ਭਾਲ ਜੋ ਸ਼ੁਰੂ ਆ। ਅਸੀਂ ਆਸ-ਪਾਸ ਪਿੰਡਾਂ ਦੇ ਜਿਹੜੇ ਚਾਰ ਚੁਫੇਰੇ ਕੈਮਰੇ ਲੱਗੇ ਕਿਸੇ ਘਰਾਂ 'ਚ, ਉਹਨਾਂ ਦੇ ਫੁਟੇਜ ਲੈ ਰਹੇ ਆ। ਬਾਕੀ ਜੋ ਕਾਰਵਾਈ ਆ ਸਾਡੇ ਵੱਲੋਂ ਜਾਰੀ ਆ, ਛੇਤੀ ਜਲਦੀ ਤੋਂ ਜਲਦੀ ਕਾਰਵਾਈ ਹੋਊ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਅਸੀਂ ਅਪੀਲ ਕਰਾਂਗੇ ਵੀ ਸਾਡੀ ਇਸ ਮਦਦ ਕਰੋ, ਜੇ ਕੋਈ ਪਿੰਡਾਂ 'ਚ ਆਪਦੀ ਵੀ ਨਿਗਰਾਨੀ ਰੱਖੋ, ਸਾਨੂੰ ਮਾੜਾ ਬੰਦਾ ਆਉਂਦਾ ਸਾਨੂੰ ਦੱਸੋ ਉਹਦੇ ਬਾਰੇ ਇਤਲਾਹ।